ਜਿਹੜਾ ਸਾਡਾ ਐਸਕੇਐਮ ਵੱਲੋਂ ਫੈਸਲਾ ਆਇਆ ਵੀ ਸੋਲਾਂ ਤਰੀਕ ਨੂੰ, ਸੋਲਾਂ ਫਰਵਰੀ ਨੂੰ ਪੂਰਨ ਤੌਰ ਤੇ ਅਸੀਂ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ। ਸਾਡੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ। ਸਾਡੀਆਂ ਮੀਟਿੰਗਾਂ ਜਿਹੜੀਆਂ ਆੜ੍ਹਤੀ ਐਸੋਸੀਏਸ਼ਨ ਨਾਲ ਹੋ ਗਈਆਂ, ਟਰੇਡ ਯੂਨੀਅਨਾਂ ਨਾਲ ਹੋ ਗਈਆਂ, ਜਿਹੜੀਆਂ ਪ੍ਰਾਈਵੇਟ ਬੱਸਾਂ ਵਾਲਿਆਂ ਨਾਲ, ਪੈਪਸੂ ਰੋਡ ਟਰਾਂਸਪੋਰਟ ਨਾਲ ਹੋ ਗਈਆਂ ਨੇ, ਇਸ ਤਰ੍ਹਾਂ ਪੈਟਰੋਲ ਪੰਪਾਂ ਵਾਲਿਆਂ ਨਾਲ ਹੋ ਗਈਆਂ। ਸਾਰਿਆਂ ਨੇ ਸਾਨੂੰ ਪੂਰਨ ਤੌਰ ਤੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਪੂਰਨ ਸਹਿਯੋਗ ਦਿੱਤਾ। ਪੂਰਨ ਤੌਰ ਤੇ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਸਾਰਾ ਭਾਰਤ ਜਿਹੜਾ ਬੰਦ ਕਰਾਂਗੇ। ਕਿਉਂ ਬੰਦ ਕਰਾਂਗੇ? ਕਿਉਂਕਿ ਕਾਰਪੋਰੇਟ ਘਰਾਣਿਆਂ ਨੇ ਜਿਹੜੀ ਇਹ ਸਰਕਾਰ ਆ ਉਹਦੇ ਹਵਾਲੇ ਸਾਨੂੰ ਕਰਨ ਜਾ ਰਹੀ ਆ। ਹਰ ਚੀਜ਼ ਜਿਹੜੀ ਆ ਉਹ ਕਾਰਪੋਰੇਟ ਨੂੰ ਦੇਣ ਜਾ ਰਹੀ ਆ। ਕਾਰਪੋਰੇਟਾਂ ਦਾ ਹੀ ਕਰਜ਼ਾ ਮਾਫ ਕਰਨਾ ਜਾ ਜਾ ਰਹੀ ਆ, ਕਿਸਾਨਾਂ ਦਾ ਕਰਜ਼ਾ ਵੀ ਮਾਫ ਨਹੀਂ ਕਰ ਰਹੀ। ਸਾਨੂੰ ਐਮਐਸਪੀ ਦਾ ਜਿਹੜਾ ਲਾਰਾ ਲਾਇਆ ਸੀ ਵੀ ਤੁਹਾਡੀ ਆਮਦਨ ਦੁੱਗਣੀ ਕਰ ਦਾਂਗੇ ਸਰਕਾਰ ਨੇ, ਸਰਕਾਰ ਦਾ ਸਮਾਂ ਪੂਰਾ ਹੋ ਗਿਆ। ਦੋ ਹਜ਼ਾਰ ਚੌਵੀ 'ਚ ਇਹਨਾਂ ਨੇ ਕਿਹਾ ਸੀ, ਉਹ ਸਾਡੀ ਆਮਦਨ ਦੁੱਗਣੀ ਨਹੀਂ ਹੋਈ, ਸਾਡੇ ਕਰਜ਼ੇ ਜਿਹੜੇ ਆ ਮਾਫ ਨਹੀਂ ਹੋਏ, ਸਾਡੀ ਫਸਲ ਬੀਮਾ ਯੋਜਨਾ ਜਿਹੜੀ ਉਹ ਨਹੀਂ ਪੂਰੀ ਹੋਈ, ਸਾਨੂੰ ਬੁਢਾਪਾ ਪੈਨਸ਼ਨ ਨਹੀਂ ਮਿਲੀ। ਇਸ ਲਈ ਸਰਕਾਰ ਨੂੰ ਜਗਾਉਣ ਲਈ ਅਸੀਂ ਇਹ ਜਿਹੜਾ ਸੋਲਾਂ ਤਰੀਕ ਦਾ, ਸੋਲਾਂ ਫਰਵਰੀ ਦਾ ਪੂਰਨ ਤੌਰ ਤੇ ਜਿਹੜਾ ਭਾਰਤ ਬੰਦ ਕਰਨ ਜਾ ਰਹੇ ਹਾਂ। ਉਹਦੇ 'ਚ ਅਸੀਂ ਕੋਈ ਜਿਹੜੀ ਆ ਗੱਡੀ ਉਹ ਚੱਲਣ ਨਹੀਂ ਦੇਵਾਂਗੇ, ਪਰ ਜਿਹੜੀਆਂ ਵਿਸ਼ੇਸ਼ ਛੂਟ ਜਿਹੜੇ ਸਕੂਲਾਂ ਦੇ ਵਿਦਿਆਰਥੀ ਆ ਜਾਂ ਜਿਨ੍ਹਾਂ ਦੇ ਪੇਪਰ ਆ ਜਾਂ ਕੋਈ ਬਰਾਤਾਂ ਨੇ ਜਾਂ ਵਿਆਹ ਨੇ, ਜਿਨ੍ਹਾਂ ਨੂੰ ਵੀ ਜ਼ਰੂਰੀ ਕੰਮ ਆ, ਉਹਨਾਂ ਨੂੰ ਪੂਰਨ ਖੁੱਲ੍ਹ ਹੋਊਗੀ। ਅਸੀਂ ਆਪਦੇ ਵਰਕਰਾਂ ਨੂੰ ਵੀ ਬੇਨਤੀ ਕਰਤੀ ਆ ਵੀ ਜਿਹੜਾ ਵੀ ਕਹਿੰਦਾ ਮੈਨੂੰ ਜ਼ਰੂਰੀ ਕੰਮ ਆ ਤਾਂ ਉਹਨਾਂ ਨੂੰ ਜ਼ਰੂਰੀ ਲੰਘਾਇਆ ਜਾਊ। ਜਿਹੜੀ ਮੇਨ ਟ੍ਰੈਫਿਕ ਆ ਉਹ ਅਸੀਂ ਬਾਰਾਂ ਤੋਂ ਚਾਰ ਵਜੇ ਤੱਕ ਬੰਦ ਕਰਾਂਗੇ।
ਰੇਲ ਗੱਡੀਆਂ, ਬੱਸਾਂ,
ਬੱਸਾਂ, ਰੇਲ ਗੱਡੀਆਂ ਸਾਰਾ ਕੁਝ ਬੰਦ ਕਰਾਂਗੇ। ਜਿਹੜੀ ਸੜਕੀ ਆਵਾਜਾਈ ਆ ਉਹ ਅਸੀਂ ਬਾਰਾਂ ਤੋਂ ਚਾਰ ਮੇਨ ਬੰਦ ਕਰਾਂਗੇ। ਦੁਕਾਨਾਂ ਜਿਹੜੀਆਂ ਨੇ ਸਵੇਰ ਤੋਂ ਲੈ ਕੇ ਚਾਰ ਵਜੇ ਤੱਕ ਬੰਦ ਕਰਾਂਗੇ।
ਟੋਲ ਪਲਾਜ਼ੇ।
ਟੋਲ ਪਲਾਜ਼ੇ ਸਾਰੇ ਫ੍ਰੀ ਕਰਾਂਗੇ।
ਭਾਰਤ ਬੰਦ ਦੀ ਕਾਲ ਦਿੱਤੀ ਗਈ ਆ, ਉਹਦੇ ਜਿਹੜੀ ਮੇਨ ਮੰਗ ਆ, ਤਾਂ ਮੰਗਾਂ ਦਾ ਸਾਰੀਆਂ ਤਕਰੀਬਨ ਹਿੰਦਰ ਸਿੰਘ ਪ੍ਰਧਾਨ ਨੇ ਦੱਸਤੀਆਂ। ਮੈਂ ਇੱਕੋ ਗੱਲ ਕਰਾਂਗਾ ਵੀ ਅੱਜ ਭਾਰਤ ਦੇ ਜੁੰਮੇ ਇੱਕ ਲੱਖ ਪਚਵੰਜਾ ਹਜ਼ਾਰ ਲੱਖ ਕਰੋੜ ਰੁਪਈਆ ਇਹਨਾਂ ਨੇ ਕਰਜ਼ਾ ਲਿਆ ਹੋਇਆ, ਤੇ ਜਿਹੜੇ ਵੱਡੇ ਵੱਡੇ ਘਰਾਣੇ ਨੇ ਉਹਨਾਂ ਨੂੰ ਪੱਚੀ ਲੱਖ ਕਰੋੜ ਰੁਪਈਆ ਇਹਨਾਂ ਨੇ ਮਾਫ ਕਰਤਾ ਪਿਛਲੇ ਸਾਲਾਂ 'ਚ। ਕੀ ਉਹ ਕਿਸਾਨਾਂ ਦਾ ਕਰਜ਼ਾ ਨਹੀਂ ਮਾਫ ਕਰ ਸਕਦੀ? ਸਭ ਕੁਝ ਕਰ ਸਕਦੀ ਆ, ਕਿਉਂਕਿ ਸਿਰਫ ਕਿਸਾਨਾਂ ਜੁੰਮੇ ਸਾਰਾ ਕਰਜ਼ਾ ਅਠਾਰਾਂ ਲੱਖ ਕਰੋੜ ਬਣਦਾ, ਉਹ ਕੁਝ ਵੀ ਨਹੀਂ ਬਣਦਾ ਉਹਨਾਂ ਦੇ ਮੁਕਾਬਲੇ 'ਚ। ਇਸ ਕਰਕੇ ਅਸੀਂ ਇਹ ਜਿਹੜੇ ਧਰਨੇ ਮੁਜ਼ਾਹਰੇ ਕਰਦੇ ਹਾਂ, ਅਸੀਂ ਕਾਰਪੋਰੇਟ ਘਰਾਣਿਆਂ ਤੋਂ ਬਚਾਉਣ ਲਈ ਇਹ ਸਰਕਾਰ ਦੇ ਖਿਲਾਫ ਅਸੀਂ ਜੋ ਜਦੋਜਹਿਦ ਕਰਦੇ ਹਾਂ, ਉਹ ਅਸੀਂ ਪੂਰੇ ਜ਼ੋਰ ਨਾਲ ਕਰਾਂਗੇ। ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ, ਕਿਉਂਕਿ ਜਿੰਨਾ ਚਿਰ ਇਹ ਆਹ ਘਰਾਣੇ ਆ ਗਏ ਨੇ, ਤੁਹਾਡੀ ਕਣਕ ਸਿੱਧੀ ਹੁਣ ਆ ਸੈਲੋ ਬਣ ਗਏ ਨੇ, ਸਾਡੀ ਸਿੱਧੀ ਕਣਕ ਲੈ ਕੇ ਮੰਡੀਆਂ ਖਤਮ ਕਰ ਰਹੇ ਨੇ। ਅਸੀਂ ਮੰਡੀਆਂ ਖਤਮ ਨਹੀਂ ਹੋਣ ਦੇਵਾਂਗੇ, ਅਸੀਂ ਮੰਡੀਆਂ ਦੇ ਵਿੱਚ ਮਾਲ ਲੈ ਕੇ ਜਾਵਾਂਗੇ, ਕਿਉਂਕਿ ਮੰਡੀਆਂ ਦੇ ਵਿੱਚ ਜਦੋਂ ਇੱਕ ਵਾਰੀ ਸੈਲੋ 'ਚ ਮਾਲ ਚਲੇ ਜਾਂਦਾ, ਉਹ ਉਹਨਾਂ ਦੀ ਮਰਜ਼ੀ ਆ ਜਦੋਂ ਸਾਨੂੰ ਪੈਸੇ ਦੇਣ। ਅਸੀਂ ਇਹ ਇੱਕ ਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਅਡਾਨੀ ਬਡਾਨੀ ਨੂੰ ਰੇਲਾਂ ਵੀ ਦੇਤੀਆਂ, ਹੋਰ ਕੁਝ ਦੇਤੀਆਂ। ਇਹ ਸਾਰਾ ਭਾਰਤ ਨੂੰ ਗਹਿਣੇ ਕਰਨ ਜਾ ਰਿਹਾ ਤੇ ਆਉਣ ਵਾਲਾ ਸਮਾਂ ਕਿਸਾਨਾਂ ਲਈ, ਮਜ਼ਦੂਰਾਂ ਲਈ, ਮੁਲਾਜ਼ਮਾਂ ਲਈ, ਆੜ੍ਹਤੀਆਂ ਲਈ, ਸਾਰਿਆਂ ਲਈ ਬਹੁਤ ਖਤਰਨਾਕ ਆ ਰਿਹਾ। ਇਹ ਤੋਂ ਬਚਣ ਦੀ ਲੋੜ ਆ।